ਕਦੇ ਟਿਮ ਹੋਟਨ ਜਾਂ ਮੈਕਡੀ ਤੇ ਆਪਾਂ ਮਿਲਿਆ ਕਰਾਂਗੇ ਅੱਗੇ ਤੋਂ। ਕਿਉਂ ਘਰੇ ਬੁਲਾਉਣੋਂ ਡਰਦੀ ਐ ਨੀ, ਕੀ ਖਤਰਾ ਸੱਜੇ ਖੱਬੇ ਤੋਂ? ਮੇਰੇ ਬੇਸਮੈਂਟ ਦੇ ਓਨਰ ਨੂੰ ਜਿਵੇਂ ਨਾਗ ਦਮੂਹਾ ਲੜ ਜਾਂਦਾ, ਜਦ ਫੋੜ ਦਾ ਪਿੱਕਾ ਯਾਰਾਂ ਦਾ ਨੀ ਤੇਰੇ ਆਣ ਦਰਾਂ ਤੇ ਖੜ ਜਾਂਦਾ। ਅਸਲੀ ਸਟਾਰ ਬਣਦਾ ਸੀ ਜੀ ਆਪਣੇ ਦਮ ਤੇ, ਜਦੋਂ ਉਹਨੂੰ ਪਤਾ ਸੀ ਵੀ ਆਪਾਂ ਮਿਹਨਤ ਕਰਕੇ ਮਾਰਕੀਟ ਦੇ ਵਿੱਚ ਆਏ ਆ। ਤੁਹਾਡੀ ਆਵਾਜ਼, ਤੁਹਾਡਾ ਕੰਪੋਜੀਸ਼ਨ ਜੋ ਕਿ ਲੋਕਾਂ ਨਾਲ ਲੋਕਾਂ ਨੂੰ ਖਿੱਚਦੀ ਸੀ, ਤੁਹਾਡਾ ਕਸ਼ਿਸ਼ ਕਰਦੀ ਸੀ ਉਦਾਂ ਦੀ ਆਵਾਜ਼। ਸਭ ਤੋਂ ਵੱਡੀ ਸੇਵਾ ਆਪਦੇ ਮਾਂ-ਬਾਪ ਦੀ ਭਾਈ, ਜੇ ਉਹਨਾਂ ਦੀ ਰਾਖੀ ਕਰ ਲਓਗੇ, ਉਹਨਾਂ ਦਾ ਆਸ਼ੀਰਵਾਦ ਤੜਕੇ ਲਾਉਂਗੇ, ਸਭ ਤੋਂ ਵੱਡਾ ਮੰਦਰ, ਮਸਜਿਦ, ਗੁਰਦੁਆਰਾ ਉਹੀ ਹੈ ਜੀ।
ਉਹੀ ਆ।
ਤੇ ਬਾਕੀ ਗਾਉਣ ਵਜਾਉਣ ਤੇ ਇਹ ਤਾਂ ਸਾਰੀਆਂ ਚੀਜ਼ਾਂ ਦੁਨੀਆ ਦੇ ਨਾਲ ਚੱਲਦੀਆਂ ਹੀ ਰਹਿਣੀਆਂ ਭਾਜੀ, ਕਿਸੇ ਨੇ ਹਿੱਟ, ਕਿਸੇ ਨੇ ਫਲੋਪ।
ਹੂੰ ਹੂੰ
ਫਿਰ ਉਹਨੂੰ ਜਦੋਂ ਪਤਾ ਲੱਗਿਆ, ਡੈਥ ਤੋਂ ਭਾਜੀ ਇੱਕ ਮਹੀਨਾ ਪਹਿਲਾਂ ਮੈਨੂੰ ਕਾਲ ਆਉਂਦੀ ਹੈ ਵੀ ਬਾਈ ਆਪਾਂ ਤੇਰੇ ਕੋਲੇ ਰਹਿਣਾ ਪੰਜ ਦਿਨ ਤੇ ਆਪਣੇ ਹੁਣ ਆਲ ਕੈਨੇਡਾ 'ਚ ਸ਼ੋਅ ਨੇ।
ਸ਼ੋਅ ਨੇ।
ਤੇ ਕਹਿੰਦਾ ਬਾਈ ਐਤਕੀ ਜੱਟਾ ਤੇਰਾ ਲਾਂਭਾ ਲਾ ਕੇ ਜਾਣਾ ਦਾ ਵੀ ਆਪਣੀ ਸਟੇਜ ਤੇ ਸੱਟ ਵੱਜੀ ਦਾ ਰੜਕਦਾ ਦਾ ਮੈਂ ਆਪਾਂ ਤਿਆਰ ਤਕੜਾ ਹੋ ਜਾ ਮੈਨੂੰ ਆਦਾ।
ਮੈਂ ਹਾਂ ਸੰਦੀਪ ਭੱਟੀ, ਤੁਸੀਂ ਦੇਖ ਰਹੇ ਹੋ Window Punjab TV. ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਗੱਲਬਾਤ ਕਰਾਂਗੇ Preet Brar ਹੋਣਾ ਨਾਲ। ਪ੍ਰੀਤ ਜੀ, ਤੁਹਾਡਾ ਸਵਾਗਤ ਹੈ Window Punjab TV ਦੇ ਉੱਤੇ।
Thank you Bhatti ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਵਿੰਡੋ ਪੰਜਾਬ ਦੇਖ ਰਹੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਰਾੜ ਸਾਹਿਬ, ਬੜੀ ਦੇਰ ਬਾਅਦ ਵਾਪਸੀ ਕੀਤੀ ਹੈ, ਕਿੱਥੇ ਰਹੇ ਹੋ?
ਹਾਂਜੀ ਭੱਟੀ ਸਾਹਿਬ, ਬਸ ਤੁਹਾਨੂੰ ਪਤਾ ਜੀ ਥੋੜੀ ਜਿਹੀ ਟ੍ਰੈਜਡੀ ਹੋ ਗਈ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਦਸੰਬਰ 'ਚ, ਤੇ ਉੱਥੇ ਪ੍ਰੋਗਰਾਮ ਤੇ ਹੀ ਸੱਟ ਲੱਗ ਗਈ ਸੀ ਸਟੇਜ ਤੇ, ਤੇ ਜਿਹਦੇ ਵਿੱਚ ਆਪਣੀ ਸਪਾਈਨ ਹੁੰਦੀ ਹੈ ਐਲ ਥ੍ਰੀ ਐਲ ਫੋਰ, ਉਹਦੇ ਵਿੱਚ ਸਪੰਜ ਹੁੰਦੀ ਜਿਹੜੀ ਉਹ ਟੁੱਟ ਗਈ ਸੀ।
ਹੂੰ ਹੂੰ
ਤੇ ਉਹਦੇ ਕਰਕੇ ਫਿਰ ਪੰਜ ਸਾਲ ਬੈੱਡ ਤੇ ਰਹੇ ਜੀ, ਜਿਹਦੇ ਨਾਲ ਤੁਹਾਨੂੰ ਸਰੀਰ ਲੱਗਦਾ ਹੀ ਹੈ ਮੇਰਾ ਵੇਖਣ 'ਚ ਭਲਵਾਨੀ ਬਣ ਗਈ ਜੀ, ਬਹੁਤ ਮੋਟਾ ਬਣ ਗਿਆ ਸੀ।
ਜੀ।
ਤੇ ਹੁਣ ਪਿਛਲੇ ਸਾਲ ਪੂਰਾ ਬਹਾਲ ਹੋਇਆ, ਸਹੀ ਤੁਰਨ ਤੁਰਨ ਤਾਂ ਪਿਛਲੇ ਸਾਲ ਹੀ ਲੱਗਿਆ, ਪਰ ਭੱਜ ਹਜੇ ਵੀ ਨਹੀਂ ਸਕਦਾ, ਪਰ ਗਾਉਣ ਆਪਾਂ ਲੱਗ ਗਏ ਜੀ, ਸ਼ੁਰੂ ਕਰਤਾ ਜੀ।
ਸੋ ਬਰਾੜ ਸਾਹਿਬ, ਤੁਹਾਡੀ ਜ਼ਿੰਦਗੀ ਵਿੱਚ ਜਦੋਂ ਉਹ ਸਮਾਂ ਆਇਆ ਜਦੋਂ ਤੁਹਾਡਾ ਐਕਸੀਡੈਂਟ ਹੋਇਆ, ਵਜ੍ਹਾ ਅ, ਕੋਈ ਵੀ ਵਜ੍ਹਾ ਸੀ, ਘਰ ਵਿੱਚ ਸੀ, ਉਦੋਂ ਤੁਹਾਡੇ ਦਿਮਾਗ ਵਿੱਚ ਕਿਹੜੀ ਚੀਜ਼ਾਂ ਚੱਲਦੀਆਂ ਸੀਗੀਆਂ?
ਹੂੰ ਹੂੰ ਉਦੋਂ ਦਿਮਾਗ ਦੇ ਵਿੱਚ ਭੱਟੀ ਸਾਹਿਬ ਇਹ ਚੱਲਦਾ ਸੀ ਵੀ ਯਾਰ ਬੜਾ ਮਾੜਾ ਕੰਮ ਹੋਇਆ, ਬੱਚੇ ਛੋਟੇ ਛੋਟੇ ਆ ਹਜੇ, ਨਵੇਂ ਨਵੇਂ ਕੈਨੇਡਾ ਚ ਆਏ ਆ, ਤਾਂ ਕੁਝ ਮਹੀਨੇ ਹੋਏ ਸੀ ਆਇਆਂ ਨੂੰ, ਤੇ ਬੰਦੇ ਚੱਲਦਾ ਵੀ ਯਾਰ ਕੈਰੀਅਰ ਹੀ ਖਰਾਬ ਹੋ ਗਿਆ।
ਜੀ।
ਜਿਵੇਂ ਡਾਕਟਰ ਨੇ ਕਿਹਾ ਵੀ ਯਾਰ ਤੈਨੂੰ ਦਸ ਸਾਲ ਲੱਗਣਗੇ, ਤੇ ਜੇ ਆਪਾਂ ਤੇਰਾ ਜ਼ਿਆਦਾ ਉਹਦੇ ਵਾਲੇ ਕੀਤਾ ਤਾਂ ਫਿਰ ਤੂੰ ਦਿਮਾਗੀ ਪਰੇਸ਼ਾਨੀ ਵੀ ਆ ਸਕਦੀ ਹੈ, ਕਿਉਂਕਿ ਆਪਣੀ ਸਪਾਈਨ ਦੇ ਉੱਤੋਂ, ਆਪਣੀ ਬੈਕ ਦੇ ਉੱਤੋਂ ਦੀ ਆਪਣੀਆਂ ਬਰੀਕ ਬਰੀਕ ਨਸਾਂ ਹੁੰਦੀਆਂ ਜਿਹੜੀਆਂ ਆਪਣੀਆਂ ਦਿਮਾਗ ਤੱਕ ਅਸਰ ਕਰਦੀਆਂ ਜੀ।
ਜੀ।
ਤੇ ਡਾਕਟਰ ਨੇ ਕਿਹਾ ਵੀ ਰਾਈਟ ਵੇ ਆਪਾਂ ਨੂੰ ਸਰਜਰੀ ਕਰਨੀ ਪੈਣੀ ਹੈ, ਵੀ ਨਹੀਂ ਤਾਂ ਤੇਰੀ ਦਿਮਾਗੀ ਹਾਲਤ ਵੀ ਠੀਕ ਨਹੀਂ ਰਹਿਣੀ ਕੁਝ ਘੰਟਿਆਂ ਤੱਕ, ਵੀ ਚੌਵੀ ਜਾਂ ਅੜਤਾਲੀ ਘੰਟੇ ਵੱਧ ਤੋਂ ਵੱਧ ਹੋਣੇ ਆ। ਤੇ ਉਦੋਂ ਡਾਕਟਰ ਸਾਹਿਬ ਦੇ ਮੈਂ ਕਿਹਾ ਡਾਕਟਰ ਸਾਹਿਬ ਵੀ ਮੇਰੀ ਘਰ ਦੇ ਤਾਂ ਇੱਥੇ ਹੈ ਨਹੀਂਗੇ, ਵੀ ਉਹ ਜੌਬ ਤੇ ਨੇ। ਕਹਿੰਦਾ ਵੀ ਤੁਸੀਂ ਉਹਨਾਂ ਦਾ ਪਰਮਿਸ਼ਨ ਲੈ ਲਓ। ਫਿਰ ਮੈਂ ਕਿਹਾ ਯਾਰ ਕਾਹਨੂੰ ਪਰੇਸ਼ਾਨ ਕਰਨਾ, ਮੈਂ ਨਾਲ ਦੀ ਨਾਲ ਸਾਈਨ ਕੀਤੇ, ਮੈਂ ਕਿਹਾ ਚੱਲ ਦੇਖੀ ਜਾਊਗੀ ਜੀ।
ਜੋ ਹੋਣਾ ਤੇ ਮਾਲਕ ਨੇ ਵਧੀਆ ਕੀਤਾ।
ਹੂੰ
ਤੇ ਸੋਚ ਤਾਂ ਭੱਟੀ ਸਾਹਿਬ ਬੰਦਾ ਇਹੀ ਸੋਚਦਾ ਯਾਰ ਵੀ ਕਿਹੜੇ ਕੰਮ ਆਏ ਸੀ, ਆਏ ਤਾਂ ਆਪਾਂ ਵਸਣ ਸੀ ਵਧੀਆ ਕਰਨ ਤੇ ਕੰਮ ਕੋਈ ਹੋਰ ਹੋ ਗਿਆ। ਬਹੁਤ ਕੁਝ ਸੋਚਦਾ ਬੰਦਾ ਮੰਜੇ ਤੇ ਪਿਆ ਜੀ।
ਜੀ ਬਿਲਕੁਲ। ਡਿਊਟ ਗਾਣਿਆਂ ਤੁਸੀਂ ਹਨੇਰੀਆਂ ਲਿਆਤੀਆਂ, ਪੈਟਰੋਲ ਦੀ ਗੱਲ ਕਰ ਲਈਏ, ਦੇਸੀ ਗਾਣ ਦੀ ਗੱਲ ਕਰ ਲਈਏ, ਚੰਡੀਗੜ੍ਹ ਵਰਗੇ ਜਿਹੜੇ ਚੰਡੀਗੜ੍ਹ ਵਰਗੇ ਜਿਹੜੇ ਗੀਤਾਂ ਦੇ ਨਾਲ ਤੁਸੀਂ ਲੋਕਾਂ ਨੇ ਬੜਾ ਪਸੰਦ ਕੀਤਾ।
ਹਾਂਜੀ,
ਆਪਣੇ ਉਸ ਕੈਰੀਅਰ ਨੂੰ ਤੁਸੀਂ ਉਸ ਟਾਈਮ ਨੂੰ ਕਿੱਦਾਂ ਵੇਖਦੇ ਹੋ?
ਉਸ ਟਾਈਮ ਦਾ ਕੈਰੀਅਰ ਭੱਟੀ ਸਾਹਿਬ ਅੱਜ ਦੇ ਕੈਰੀਅਰ ਨਾਲੋਂ ਵੈਸੇ ਵੇਖਿਆ ਜਾਵੇ ਤਾਂ ਵਧੀਆ ਸੀ, ਤੇ ਜੇ ਆਪਾਂ ਚਰਚਾ 'ਚ ਸੋਸ਼ਲ ਮੀਡੀਆ ਦਾ ਦੇਖੀਏ ਤਾਂ ਅੱਜ ਦਾ ਜ਼ਮਾਨਾ ਵਧੀਆ, ਕਿਉਂਕਿ ਉਦੋਂ ਭਲਵਾਨ ਉਹੀ ਨਿੱਤਰਦਾ ਸੀ ਜਿਹਨੇ ਮਿਹਨਤ ਕੀਤੀ ਸੀ।
ਮਿਹਨਤ ਕੀਤੀ ਸੀ।
ਅੱਜ ਦੀ ਡੇਟ ਤਾਂ ਤੁਸੀਂ ਕੋਈ ਕਿਸੇ ਨੂੰ ਪੁੱਠਾ ਬੋਲੋ ਸਿੱਧਾ, ਕੋਈ ਕੰਟਰੋਵਰਸੀ ਇਦਾਂ ਦੀ ਕਰਦੇ ਵੀ ਬੰਦਾ ਸਵੇਰ ਤੱਕ ਹਿੱਟ ਹੋ ਜਾਂਦਾ ਜੀ।
ਹੂੰ ਹੂੰ
ਤੇ ਉਹ ਟਾਈਮ ਤਾਂ ਵੱਖਰਾ ਸੀ, ਇੱਕ ਮਿਹਨਤ ਦੇ ਵਿੱਚੋਂ ਨਾਲੇ ਸੀਡੀਆਂ ਕੈਸਟਾਂ ਵਿਕਦੀਆਂ ਤੇ ਬੜਾ ਵੱਡਾ ਉਦੋਂ ਸਿਸਟਮ ਹੁੰਦਾ ਸੀ ਹਿੱਟ ਹੋਣਾ। ਅੱਜ ਦੀ ਡੇਟ ਤਾਂ ਵੱਖਰਾ ਚੀਜ਼ ਹੈ ਜੀ।
ਬਰਾੜ ਸਾਹਿਬ, ਦੋ ਹਜ਼ਾਰ ਦਹਾਕੇ ਦੀ ਗੱਲ ਕਰੀਏ ਤਾਂ ਉਸ ਸਮੇਂ ਦੇ ਇੰਡਸਟਰੀ ਤੇ ਹੁਣ ਦੀ ਇੰਡਸਟਰੀ ਨੂੰ Preet Brar ਕਿੱਦਾਂ ਦੇਖਦੇ ਆ?
ਦੇਖੋ ਜੀ, ਮੈਂ ਅੱਜ ਜਦੋਂ ਹੁਣ ਨਵਾਂ ਸਟੈਪ ਚੱਕਿਆ ਤੇ ਮੈਂ ਬੜਾ ਕਨਫਿਊਜ਼ ਸੀ ਮੈਂ ਕਿੱਦਾਂ ਦਾ ਮਿਊਜ਼ਿਕ ਕਰਾਂ ਜਾਂ ਕਿੱਦਾਂ ਦਾ ਕੀ ਸਿਸਟਮ।
ਹੂੰ ਹੂੰ
ਭੱਟੀ ਸਾਹਿਬ ਜਦੋਂ ਨਵਾਂ ਗਾਣਾ ਕੀਤਾ, ਲਾਂਚ ਕਰਨ ਲੱਗੇ, ਤੇ ਮੈਨੂੰ ਪਤਾ ਹੀ ਨਾ ਲੱਗੇ ਵੀ ਮੈਂ ਕੀ ਕਰਨਾ।
ਹੂੰ
ਇੰਨਾ ਜ਼ਿਆਦਾ ਸਿਸਟਮ ਚੇਂਜ ਹੋ ਗਿਆ ਭੱਟੀ ਸਾਹਿਬ। ਪਹਿਲਾਂ ਤਾਂ ਹੁੰਦਾ ਸੀ ਵੀ ਆਪਾਂ ਪੋਸਟਰ ਬਣਾਉਣੇ ਆ ਜੀ, ਬੜਾ ਚਾਅ ਹੁੰਦਾ ਸੀ, ਫਲਾਨੇ ਚੈਨਲਾਂ ਨੂੰ ਜਾਣਾ ਹੈ। ਉਹ ਕਹਿੰਦੇ ਕਿਹੜੇ ਦੁਨੀਆ 'ਚ ਤੁਰਿਆ ਫਿਰਦਾ, ਮੈਨੂੰ ਕਹਿੰਦੇ ਕੋਈ ਪੋਸਟਰ ਨਹੀਂ, ਜਿਹੜਾ ਤੂੰ ਵੀਡੀਓ ਬਣਾਉਣਾ ਬਸ ਉਸੇ 'ਚੋਂ ਹੀ ਕਲਿੱਪ ਕੱਟ ਕੇ ਆਪਾਂ ਮੂਹਰੇ ਲਾ ਦੇਣੀ ਹੈ।
ਜੀ
ਸਾਰਾ ਸਿਸਟਮ ਚੇਂਜ ਹੋ ਗਿਆ ਭੱਟੀ ਸਾਹਿਬ। ਹੁਣ ਤਾਂ ਰੀਲਾਂ ਦਾ ਮਤਲਬ ਰਹਿ ਗਿਆ, ਹੁਣ ਤਾਂ ਬੂਸਟਾਂ ਦਾ ਮਤਲਬ ਰਹਿ ਗਿਆ ਜੀ, ਯਾਨੀ ਕਿ ਫੇਕ ਦੁਨੀਆਦਾਰੀ ਰਹਿ ਗਈ ਜੀ।
ਹੂੰ
ਓਰੀਜਨਲ ਵਾਲਾ ਤਾਂ ਕੋਈ ਵੀ ਜਿਹੜਾ ਵਿਊਆਂ ਨੂੰ ਤਾਂ ਹੁਣ ਸ਼ਾਮ ਤੱਕ ਭਾਵੇਂ ਤੁਸੀਂ ਦਸ ਮਿਲੀਅਨ ਵਿਊ ਲੈ ਲਓ ਜੀ।
ਜਿੰਨੇ ਮਰਜ਼ੀ ਲੈ ਲਓ ਤੁਸੀਂ।
ਹਾਂਜੀ, ਤੇ ਬਹੁਤ ਦਿਨ ਰਾਤ ਦਾ ਫਰਕ ਪੈ ਗਿਆ ਭੱਟੀ ਸਾਹਿਬ।
ਦਰਸ਼ਕਾਂ ਨੇ Preet Brar ਜਿਹੜਾ ਬਣਾਇਆ, ਪਰ ਕੈਰੀਅਰ ਵਿੱਚ Preet Brar ਨੂੰ ਕਿਸ ਨੇ ਤਰਾਸ਼ਿਆ ਜਾਂ ਹੈਲਪ ਕੀਤੀ ਆਰਟਿਸਟ ਬਣਨ ਵਿੱਚ?
ਆਰਟਿਸਟ ਬਣਨ ਵਿੱਚ ਤਾਂ ਦੇਖੋ ਸਭ ਤੋਂ ਵੱਡਾ ਤਾਂ ਸਰੋਤੇ ਹੀ ਹੁੰਦੇ ਆ ਜਿਹੜਾ ਪਿਆਰ ਕਰਦੇ ਆ ਬੰਦੇ ਨੂੰ, ਪਰ ਆਪਾਂ ਨੂੰ ਸਭ ਤੋਂ ਵੱਡਾ ਆਪਣਾ ਉਸਤਾਦ ਤਾਂ ਆਪਣਾ ਪਿਓ ਹੁੰਦਾ ਜੀ, ਜਿਹੜਾ ਚਾਰ ਜੇਬ 'ਚ ਪੈਸੇ ਪਾ ਕੇ ਹੱਲਾਸ਼ੇਰੀ ਦਿੰਦਾ ਵੀ ਚੱਲ ਪੁੱਤਰਾ ਨਿਕਲ ਕਿਸੇ ਨੂੰ, ਹਨਾ ਜੀ।
ਬਿਲਕੁਲ ਬਿਲਕੁਲ।
ਤੇ ਬਾਕੀ ਸਿਰ 'ਚ ਤਾਂ ਕਿਸੇ ਦੇ ਘੋਲ ਕੇ ਕੋਈ ਵੀ ਨਹੀਂ ਪਾਉਂਦਾ ਭੱਟੀ ਸਾਹਿਬ, ਸਿੱਖਣਾ ਤਾਂ ਬੰਦੇ ਨੇ ਆਪ ਹੁੰਦਾ। ਪਰ ਮੈਂ ਧੱਕੇ ਕਈ ਕਲਾਕਾਰਾਂ ਕੋਲੇ ਖਾਧੇ ਜੀ। ਬਠਿੰਡੇ ਅਵਤਾਰ ਚਮਕ ਅਮਨਜੋਤ ਦੀ ਜੋੜੀ ਸੀ, ਮੈਂ ਉਹਨਾਂ ਨਾਲ ਵੀ ਬਹੁਤ ਚਿਰ ਰਿਹਾ, ਖੰਜਰੀ ਵਜਾਈ ਜੀ। ਤੇ ਸਰਦੂਲ ਭਾਜੀ ਹੋਣਾ ਨਾਲ ਬੜਾ ਟਾਈਮ ਰਿਹਾ ਜੀ, ਗੁਰਤੇਜ ਕਾਬਲ ਹੈ ਬਠਿੰਡੇ ਤੋਂ, ਉਹਨਾਂ ਨਾਲ ਰਿਹਾ। ਬਹੁਤ ਕਲਾਕਾਰਾਂ ਨਾਲ ਜੀ ਆਪਾਂ ਸਾਈਡ ਤੇ ਕੋਰਸ ਵੀ ਲਾਇਆ, ਖੰਜਰੀਆਂ ਵਜਾਈਆਂ ਜੀ।
ਉਸ ਟਾਈਮ ਬਾਰੇ ਬਾਰੇ ਦੱਸੋ ਜਦੋਂ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ, ਇੱਕ ਸਟਾਰ ਅਸਲੀ ਸਟਾਰ ਕਿੱਦਾਂ ਬਣਦਾ ਸੀ?
ਅਸਲੀ ਸਟਾਰ ਬਣਦਾ ਸੀ ਜੀ ਆਪਣੇ ਦਮ ਤੇ, ਜਦੋਂ ਉਹਨੂੰ ਪਤਾ ਸੀ ਵੀ ਆਪਾਂ ਮਿਹਨਤ ਕਰਕੇ ਮਾਰਕੀਟ ਦੇ ਵਿੱਚ ਆਏ ਹਾਂ, ਤੁਹਾਡੀ ਆਵਾਜ਼, ਤੁਹਾਡਾ ਕੰਪੋਜੀਸ਼ਨ ਜੋ ਕਿ ਲੋਕਾਂ ਨਾਲ ਲੋਕਾਂ ਨੂੰ ਖਿੱਚਦੀ ਸੀ, ਤੁਹਾਡਾ ਕਸ਼ਿਸ਼ ਕਰਦੀ ਸੀ ਉਦਾਂ ਦੀ ਆਵਾਜ਼। ਅੱਜ ਕੱਲ੍ਹ ਤਾਂ ਸਾਰਾ ਕੰਪਿਊਟਰ ਦਾ ਸਿਸਟਮ ਹੋ ਗਿਆ ਤੇ ਕਲਾਕਾਰ ਜਿਵੇਂ ਸੁਰਿੰਦਰ ਸ਼ਿੰਦਾ ਜੀ ਸੀ, ਜਿੱਦਾਂ ਚਮਕੀਲਾ ਲਾਊਡ ਡਿਊਟ 'ਚ ਆਪਾਂ ਕਹਿੰਦੇ ਹਾਂ, ਉਹਨਾਂ ਦੀ ਭਾਜੀ ਮਿਹਨਤ ਕਿੰਨੀ ਸੀ, ਉਹਨਾਂ ਦੇ ਗਾਣੇ ਅੱਜ ਵੀ ਪੁਰਾਣੇ ਨਹੀਂ ਹੋ ਰਹੇ ਜੀ, ਕਿਉਂਕਿ ਉਹ ਚੀਜ਼ਾਂ ਨੂੰ ਤਰਾਸ਼ਿਆ ਉਹਨਾਂ ਨੇ, ਪਤਾ ਨਹੀਂ ਕਿੰਨੇ ਕਿੰਨੇ ਸਾਲ ਉਸਤਾਦਾਂ ਦੀ ਕੁੱਟ ਖਾਧੀ ਜੀ, ਕਿੰਨਾ ਸਿੱਖਿਆ ਜੀ, ਤੇ ਇਸ ਕਰਕੇ ਉਹ ਜ਼ਮਾਨਾ ਤਾਂ ਫਿਰ ਵੱਖਰਾ ਹੀ ਸੀ ਜੀ।
ਬਿਲਕੁਲ। ਬਰਾੜ ਸਾਹਿਬ, ਉਸ ਸਮੇਂ ਨੂੰ ਕਿੱਦਾਂ ਦੇਖਦੇ ਹੋ ਜਦੋਂ ਤੁਹਾਡੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਸਨ, ਦੂਜੇ ਪਾਸੇ ਤੁਸੀਂ ਮਜਬੂਰ ਸੀ ਸ਼ੋਅ ਲਾਉਣ ਲਈ?
ਹਾਂ,
ਜ਼ਿੰਦਗੀ ਦੇ ਜਿਹੇ ਜਿਹੜੇ ਫੇਸ ਕਲਾਕਾਰ ਲਈ ਬੜੇ ਔਖੇ ਹੁੰਦੇ ਹਨ।
ਬੜੇ ਜੀ ਬੜੇ, ਇਕੱਲਾ ਮੈਂ ਹੀ ਨਹੀਂ ਭੱਟੀ ਸਾਹਿਬ, ਬੜੇ ਕਲਾਕਾਰਾਂ ਨਾਲ ਇਦਾਂ ਦਾ ਹੋਇਆ, ਮੈਂ ਬੜੀਆਂ ਸਟੋਰੀਆਂ ਸੁਣੀਆਂ। ਪਰ ਉਸ ਟਾਈਮ ਮੈਂ ਚਾਦਰ ਬੰਨੀ ਜਾਂਦਾ ਸੀ, ਸਾਡਾ ਮੈਨੂੰ ਪਤਾ ਲੈਸਟਰ ਦੇ ਵਿੱਚ ਸ਼ੋਅ ਸੀ ਇੰਗਲੈਂਡ, ਤੇ ਮੈਨੂੰ ਮੈਂ ਬੜਾ ਚਾਅ ਤੇ ਮੈਂ ਨੱਚੀ ਜਾਵਾਂ, ਤੇ ਸਟੇਜ ਤੇ ਸਾਡੇ ਕੋਈ ਦੂਸਰਾ ਕਲਾਕਾਰ ਗਾ ਰਿਹਾ ਸੀ, ਤੇ ਕਮਲ ਭਾਜੀ ਪੂਜਾ ਨੂੰ ਕਹਿੰਦੇ, ਪੂਜਾ ਦੇਖ ਯਾਰ, ਮੈਂ ਇਹਨੂੰ ਦੱਸਾਂ ਕਿ ਨਾ ਦੱਸਾਂ ਵੀ ਇਹ ਇੰਨੀਆਂ ਛਾਲਾਂ ਮਾਰੀ ਜਾਂਦਾ ਵੀ ਜੇ ਮੈਂ ਇਹਨੂੰ ਦੱਸਤਾ ਇਹਦਾ ਉਦੋਂ ਹੀ ਮੂਡ ਖਰਾਬ ਹੋ ਜਾਣਾ।
ਹੂੰ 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 ਬਿਲਕੁਲ
ਤੇ ਪੂਜਾ, ਮਿਸ ਪੂਜਾ ਕਹਿੰਦੀ, ਨਹੀਂ ਨਹੀਂ ਜੀ, ਆਪ ਬਤਾ ਦੋ ਵੀ ਫਿਰ ਵੀ ਪ੍ਰੀਤ ਕੋ, ਹਨਾ। ਉਹਨਾਂ ਨੇ ਪ੍ਰਮੋਟਰ ਨੂੰ ਦੱਸਤਾ, ਕਿਉਂਕਿ ਮੇਰੇ ਘਰਦਿਆਂ ਦਾ, ਵਾਈਫ ਦਾ ਫੋਨ ਕਮਲ ਭਾਜੀ ਕੋਲੇ ਆਇਆ। ਲਾਲ ਕਮਲ ਸਾਡੇ ਮਿਊਜ਼ਿਕ ਡਾਇਰੈਕਟਰ ਸਾਡੇ ਨਾਲ ਗਏ ਸੀ ਇੰਗਲੈਂਡ।
ਜੀ,
ਉਹਨਾਂ ਦੇ ਫੋਨ ਤੇ ਆਇਆ ਵੀ ਭਾਜੀ ਇਦਾਂ ਕਰਕੇ ਪਾਪਾ ਜੀ ਐਕਸਪਾਇਰ ਹੋ ਗਏ। ਤੇ ਉਹਨਾਂ ਨੇ ਬੜਾ ਡਰਦੇ ਡਰਦੇ ਮੈਨੂੰ ਤਾਂ ਦੱਸਿਆ, ਮੈਂ ਪ੍ਰਮੋਟਰ ਨੂੰ ਦੱਸਿਆ ਜਦੋਂ, ਤੇ ਭਾਜੀ ਮੇਰਾ ਤਾਂ ਉੱਥੇ ਲੜ ਬੰਨੀ ਜਾਂਦਾ ਸੀ, ਮੈਂ ਚਾਦਰ ਦਿੱਤਾ ਤੇ ਮੇਰਾ ਤਾਂ ਉੱਥੇ ਹੀ ਛੁੱਟ ਗਿਆ। ਦੇਖੋ ਮਾਂ ਬਾਪ ਨਾਲ ਹੀ ਸਰਦਾਰੀ ਹੈ ਨਾ ਜੀ।
ਸਭ ਕੁਝ ਹੋਣਾ, ਬਿਲਕੁਲ ਬਿਲਕੁਲ।
ਤੇ ਕਹਿਣ ਦਾ ਮਤਲਬ ਭੱਟੀ ਸਾਹਿਬ, ਉਹ ਰੱਬ ਹੀ ਜਾਣਦਾ ਸੀ ਵੀ ਮੈਂ ਕਿਵੇਂ ਡੇਢ ਘੰਟਾ ਸਟੇਜ ਤੇ ਗਾਇਆ ਜੀ। ਤੇ ਜਦੋਂ ਘਰ 'ਚ ਫੋਨ ਆ ਜੇ ਵੀ ਤੁਹਾਡੇ ਫਾਦਰ ਨਹੀਂ ਰਹੇ, ਫਿਰ ਵੀ ਮੈਂ ਲੋਕਾਂ ਨੇ ਬੜਾ ਮੈਨੂੰ ਪਿਆਰ ਦਿੱਤਾ। ਮੈਂ ਉਹਨੂੰ ਕਿਹਾ ਮੈਂ ਥੋੜਾ ਗਾਊਂਗਾ, ਫਿਰ ਉਹਨਾਂ ਨੇ ਖੜੇ ਹੋ ਕੇ ਮੌਨ ਵੀ ਕੀਤਾ ਵੀ ਇੰਗਲੈਂਡ ਦੇ ਲੋਕਾਂ ਨੇ ਵੀ ਬੜਾ ਪਿਆਰ ਦਿੱਤਾ। ਪਰ ਭੱਟੀ ਸਾਹਿਬ, ਕਲਾਕਾਰ ਨਾਲ ਬਹੁਤ ਕੁਝ ਹੁੰਦਾ ਦੁਨੀਆ 'ਚ।
ਬਰਾੜ ਸਾਹਿਬ, ਮੈਨੂੰ ਪਤਾ ਹੈ ਨਾ ਕਰਮਜੀਤ ਅਨਮੋਲ ਹੁਣੀ ਇੱਥੇ ਸ਼ੋਅ ਕਰਨਾ ਹੈ, ਹਸਾਉਣ ਤੁਹਾਨੂੰ ਪਤਾ ਆਏ ਤੇ ਉਹਨਾਂ ਦੀ ਮਾਂ ਉਹਨਾਂ ਨੂੰ ਪਤਾ ਸੀ ਮਾਤਾ ਦੀ ਡੈਥ ਹੋਈ ਹੈ ਪਿੱਛੇ, ਪਰ ਉਹ ਕਹਿੰਦਾ ਯਾਰ ਮੈਂ ਲੋਕੀ ਟਿਕਟ ਲਾ ਕੇ ਆਏ ਆ, ਮੈਂ ਉਹਨਾਂ ਨੂੰ ਹਸਾਇਆ, ਹਸਾਉਣ ਤੋਂ ਬਾਅਦ ਐਂਡ ਤੇ ਸ਼ੋਅ ਦੱਸਿਆ ਜੀ ਵੀ ਅੱਜ ਮੇਰੀ ਮਾਤਾ ਦੀ ਡੈਥ ਹੋਈ ਹੈ।
ਹਾਂ ਹਾਂਜੀ, ਹਾਂ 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 ਹਾਂ,
ਦੇਖੋ ਇਹ ਕਲਾਕਾਰੀ ਹੈ, ਅਸਲੀ ਸੱਚੀ ਕਲਾਕਾਰੀ ਹੈ ਨਾ।
ਇਹ ਕਲਾਕਾਰੀ, ਬਿਲਕੁਲ ਬਿਲਕੁਲ।
ਸੋ ਬਰਾੜ ਸਾਹਿਬ, ਜਿਹੜੀ ਅੱਜ ਦੀ ਕਲਾਕਾਰੀ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕੋਈ ਸ਼ੋਅ ਆਫ ਦੇਖਦੇ ਹੋ, ਕੀ ਕਹਿ ਸਕਦੇ ਹੋ ਅੱਜ ਦੀ ਕਲਾਕਾਰੀ?
ਨਹੀਂ, ਸ਼ੋਅ ਆਫ ਤਾਂ ਚਲੋ ਭੱਟੀ ਸਾਹਿਬ ਅੱਜ ਦੀ ਡੇਟ 'ਚ ਹੈਗਾ ਹੀ ਹੈਗਾ ਜੀ, ਹਰੇਕ ਚੀਜ਼ ਦਾ ਸ਼ੋਅ ਆਫ ਹੀ ਹੈ।
ਹੂੰ ਹੂੰ
ਕਲਾਕਾਰ ਕੋਲੇ ਆਹ ਚੀਜ਼ ਹੋਣੀ ਚਾਹੀਦੀ ਹੈ ਜੀ, ਕਲਾਕਾਰ ਕੋਲੇ ਵੱਡੀ ਗੱਡੀ ਹੋਣੀ ਚਾਹੀਦੀ ਹੈ ਜੀ, ਚੰਗਾ ਮੋਬਾਈਲ ਹੋਣਾ ਚਾਹੀਦਾ, ਚੰਗੀਆਂ ਐਨਕਾਂ ਲੱਗੀਆਂ ਹੋਣੀਆਂ ਚਾਹੀਦੀਆਂ, ਹਨਾ।
ਹੂੰ
ਇਹ ਕਲਾਕਾਰੀ ਨਾਲ ਇਸ ਚੀਜ਼ ਦਾ ਵੈਸੇ ਸਹੀ ਪੁੱਛੋ ਤਾਂ ਨੇੜ ਨੇੜ ਦਾ ਨਾਤਾ ਨਹੀਂ ਗਾ ਨੇੜ, ਠੀਕ ਹੈ ਨਾ ਜੀ।
ਨਾਤਾ ਨਹੀਂ ਹੈ, ਬਿਲਕੁਲ।
ਉਸ ਟਾਈਮ ਮਰੂਤੀਆਂ ਹੁੰਦੀਆਂ ਸੀ, ਚਮਕੀਲੇ ਵਰਗੇ ਅੰਬੈਸਡਰਾਂ ਗੱਡੀਆਂ ਹੁੰਦੀਆਂ ਸੀ ਟੁੱਟੀਆਂ ਵੀ, ਉਹ ਵੀ ਇੱਕ 'ਚ ਹੀ ਸਾਰੇ ਵੜ ਕੇ ਬਹਿ ਜਾਂਦੇ ਛੇ ਸੱਤ ਜਣੇ ਤੂੜੀ ਵਾਂਗੂ ਲੱਦ ਕੇ।
ਅੰਬੈਸਡਰ ਗੱਡੀ ਹੁੰਦੀ ਸੀ,
ਕਲਾਕਾਰ ਤਾਂ ਸਟੇਜ ਤੇ ਹੁੰਦਾ ਭੱਟੀ ਸਾਹਿਬ, ਠੀਕ ਹੈ ਨਾ ਜੀ।
ਸਟੇਜ ਤੇ ਹੁੰਦਾ, ਬਿਲਕੁਲ ਬਿਲਕੁਲ
ਅੱਜ ਦਾ ਤਾਂ ਸਿਰਫ ਹੈਗਾ ਡਰਾਮੇਬਾਜ਼ੀ ਜੀ। ਤੁਸੀਂ ਬਸ ਜਿਹਦੇ ਕੋਲੇ ਚਾਰ ਪੈਸੇ ਆ ਜੀ, ਪੰਜ ਸੌ ਡਾਲਰ ਹਜ਼ਾਰ ਡਾਲਰ ਦਾ ਲਾਓ ਬੂਸਟ ਜੀ, ਤੜਕੇ ਨੂੰ ਤੁਸੀਂ ਪੰਜ ਸੱਤ ਹਜ਼ਾਰ ਰੀਲਾਂ ਫੇਕ ਬਣਾ ਲਓ ਜੀ, ਰੌਲਾ ਪਵਾ ਦਿਓ ਇੱਕ ਵਾਰੀ ਹਿੱਟ ਹੈਗਾ।
ਠੀਕ ਹੈ।
ਪਰ ਤੁਹਾਡਾ ਅਸਲੀ ਤਾਂ ਤੁਹਾਨੂੰ ਸੋਚਿਆ ਹੁੰਦਾ ਵੀ ਯਾਰ ਮੈਂ ਤਾਂ ਸੁਣਿਆ ਨਹੀਂ ਗਾਣਾ, ਗਾਣਾ ਵੀਹ ਮਿਲੀਅਨ ਹੋਇਆ ਪਿਆ, ਏਦਾਂ ਹੁੰਦਾ ਜੀ ਬਹੁਤ ਕੁਛ।
ਸੋ ਬਰਾੜ ਸਾਹਿਬ, ਅੱਜ ਦੇ ਸਮੇਂ ਵਿੱਚ ਓਵਰਨਾਈਟ ਫੇਮ ਲੈਣ ਲਈ ਕਹਿੰਦੇ ਨੇ ਕਿ ਕੰਟਰੋਵਰਸੀ ਹੈਲਪ ਕਰਦੀ ਆ।
ਜੀ ਜੀ।
ਸੋ ਪਰ ਜਦੋਂ ਤੁਸੀਂ ਕੰਮ ਸ਼ੁਰੂ ਕੀਤਾ ਉਦੋਂ ਕੀ ਆਰਟਿਸਟ ਵਿੱਚ ਆਪਸੀ ਬੀਫ ਹੁੰਦਾ ਸੀ, ਮਤਲਬ ਕੋਈ ਲਾਗਤਬਾਜ਼ੀ ਹੁੰਦੀ ਸੀ?
ਨਹੀਂ, ਲਾਗਤਬਾਜ਼ੀ ਭੱਟੀ ਸਾਹਿਬ ਸੁਣਦੇ ਹੁੰਦੇ ਸੀ, ਪਰ ਕਦੇ ਇਦਾਂ ਜ਼ਾਹਰ ਨਹੀਂ ਵੀ ਸਾਡੇ ਨਾਲ ਆਇਆ ਹੁੰਦਾ। ਪਰ ਬਾਅਦ ਚ ਪਤਾ ਲੱਗਦਾ ਜਦੋਂ ਆਪਾਂ ਇਸ ਲਾਈਨ ਚੋਂ ਥੋੜਾ ਜਿਹਾ ਵਿਚਰਦੇ ਆ ਨਾ ਵੀ ਨਹੀਂ ਯਾਰ ਉਹ ਤੇਰੇ ਪਿੱਛੇ ਇਦਾਂ ਉਹ ਕਰਦਾ ਸੀ। ਇਹ ਆਪਣੀ ਲਾਈਨ ਦੇ ਵਿੱਚ ਹੁੰਦਾ ਹੀ ਆਇਆ ਸ਼ੁਰੂ ਤੋਂ। ਵੈਸੇ ਵੱਡੇ ਵੱਡੇ ਕਲਾਕਾਰਾਂ ਨਾਲ ਵੀ ਹੁੰਦਾ ਹੈ, ਨਾਲ ਵਾਲੇ ਖਾਰ ਖਾਂਦੇ ਰਹੇ ਵੀ ਇਹਦਾ ਕੰਮ ਜ਼ਿਆਦਾ ਕਿਉਂ ਹੈ, ਇਹ ਕਿਉਂ ਹਿੱਟ ਆ, ਇਹ ਲਾਈਨ ਹੀ ਇਦਾਂ ਦੀ ਆ।
ਹੂੰ ਜੀ।
ਪਰ ਇਹਦੇ ਚ ਹੁੰਦਾ ਤਾਂ ਸਾਰਾ ਕੁਝ, ਲੀੜੇ ਤਾਂ ਹਰੇਕ ਹੀ ਖਿੱਚਦਾ ਇੱਕ ਦੂਜੇ ਦੀ ਜੀ।
ਸੋ ਮਿਸ ਪੂਜਾ ਨਾਲ ਤੁਹਾਡੀ ਸੁਪਰ ਡੁਪਰ ਹਿੱਟ ਜੋੜੀ ਰਹੀ ਆ, ਕਿ ਹੁਣ ਉਹਨਾਂ ਨਾਲ ਗੱਲ ਹੁੰਦੀ ਹੈ, ਕੋਈ ਗੀਤ ਆ ਰਿਹਾ ਉਹਨਾਂ?
ਹਾਂਜੀ ਹਾਂਜੀ, ਪੂਜਾ ਜੀ ਨਾਲ ਗੱਲ ਹੁੰਦੀ ਰਹਿੰਦੀ ਹੈ, ਉਹਨਾਂ ਨਾਲ ਮੇਰੇ ਦੋ ਟਰੈਕ ਬਿਲਕੁਲ ਰੈਡੀ ਨੇ। ਰੱਬ ਸੁੱਖ ਰੱਖੇ ਜੀ, ਬੜੇ ਥੋੜੇ ਦਿਨਾਂ ਤੱਕ ਉਹਨੂੰ ਆਪਾਂ ਔਨ ਏਅਰ ਕਰਾਂਗੇ ਜੀ।
ਸੋ ਜਿਹੜੇ ਕਲਾਕਾਰ ਹੁੰਦੇ ਨੇ ਪਹਿਲਾਂ ਸਿੱਖਦੇ ਨੇ, ਉਹਨਾਂ ਨੂੰ ਸਿੱਖ ਕੇ ਜਿਹੜੇ ਸਟੇਜ ਤੇ ਆਉਂਦੇ ਉਹਨਾਂ ਨੂੰ ਕਲਾਕਾਰ ਸਮਝਿਆ ਜਾਂਦਾ ਸੀ, ਪਰ ਅੱਜ ਦੇ ਕਲਾਕਾਰ ਭਾਵੇਂ ਸੁਪਰ ਡੁਪਰ ਹਿੱਟ ਆ ਤੇ ਉਹਨਾਂ ਕੋਲ ਸਟੇਜ ਦੇ ਉੱਤੇ ਲਾਈਵ ਨਹੀਂ ਗਾ ਹੁੰਦਾ।
ਜੀ ਜੀ।
ਕੀ ਵੇਖਦੇ ਹੋ, ਕਿੱਦਾਂ ਵੇਖਦੇ ਹੋ ਤੁਹਾਨੂੰ?
ਬਿਲਕੁਲ ਹੀ ਭੱਟੀ ਸਾਹਿਬ, ਦੇਖੋ ਮੈਂ ਬੜੇ ਪ੍ਰੋਗਰਾਮ ਹੁਣ ਕੈਨੇਡਾ, ਇੱਥੇ ਅਮਰੀਕਾ 'ਚ ਕਰਦੇ ਆ। ਸਾਰੇ ਕਲਾਕਾਰ ਜਿਹੜੇ ਅੱਜ ਦੇ ਮੁੰਡੇ ਨੇ, ਮੈਂ ਮਾੜਾ ਨਹੀਂ ਕਹਿੰਦਾ ਕਿਸੇ ਨੂੰ, ਚਲ ਸਭ ਆਪੋ ਆਪਣੀ ਕਿਸਮਤ ਖਾ ਰਹੇ ਨੇ, ਪਰ ਉਹ ਪਹਿਲਾਂ ਹੀ ਆਪਦੀ ਮਸ਼ੀਨ ਲੂਪ ਪਾ ਕੇ ਲਿਆਉਂਦੇ ਆ ਲੈਪਟਾਪ 'ਚ ਵੀ ਮੈਂ ਆਹ ਲੂਪ ਲਾਓ ਜੀ, ਮੈਂ ਇਹਦੇ ਤੇ ਗਾਊਂਗਾ।
ਹੂੰ
ਬੜੇ ਕਲਾਕਾਰ ਮੈਂ ਇਦਾਂ ਦੇ ਕਹਿੰਦਾ ਲਾਈਵ ਸਟੇਜ ਤੇ ਨਾ ਉਹ ਲਾਈਵ ਤੋੜੇ ਤੇ ਜੇ ਕੋਈ ਰਿਦਮ ਵਾਲਾ ਤੋੜਾ ਪੁੱਠਾ ਮਾਰਦੇ ਤੇ ਕਲਾਕਾਰ ਉੱਥੇ ਹੀ ਖਿੱਲਰ ਜਾਂਦਾ ਜੀ ਅੱਜ ਕੱਲ। ਤੇ ਨਾਲੇ ਤਿੰਨ ਗੀਤ ਤਾਂ ਲਾਈਵ ਗਾਏ ਨਹੀਂ ਜਾਂਦੇ ਅੱਜ ਕੱਲ ਦੇ ਤੋਂ।
ਨਹੀਂ ਲਾਈਵ ਜਗ੍ਹਾ।
ਆਪਾਂ ਤਿੰਨ ਤਿੰਨ ਘੰਟੇ ਲਾਈਵ ਗਾ ਲੈਂਦੇ ਸੀ, ਪੁਰਾਣੇ ਕਲਾਕਾਰ ਗਾ ਲੈਂਦੇ ਸੀ। ਬਹੁਤ ਦਿਨ ਰਾਤ ਦਾ ਫਰਕ ਹੈ ਜੀ, ਨਵੇਂ ਮੁੰਡਿਆਂ ਨੂੰ ਤਾਂ ਵਿਚਾਰਿਆਂ ਨੂੰ ਸਟੇਜ ਬਾਰੇ ਪਤਾ ਹੀ ਨਹੀਂ।
ਬਰਾੜ ਸਾਹਿਬ, ਜਿਹੜੇ ਪੁਰਾਣੇ ਕਲਾਕਾਰ ਆ ਇੱਕ ਦੂਜੇ ਕਲਾਕਾਰ ਦੀ ਜਿਹੜੀ ਆ ਰਿਸਪੈਕਟ ਬਹੁਤ ਕਰਦੇ ਸੀਗੇ।
ਬਹੁਤ ਕਰਦੇ ਸੀ ਜੀ।
ਸੋ ਜਿਹੜਾ ਵੱਡਾ ਕਲਾਕਾਰ ਸੀ ਉਹਦੇ ਪੈਰੀ ਹੱਥ ਲਾਉਂਦੇ ਸੀ, ਪਰ ਅੱਜ ਦੇ ਜਿਹੜੇ ਆ ਅੱਜ ਦੇ ਤਾਂ ਮੂੰਹ ਹੀ ਨਹੀਂ ਕਰਦੇ। ਸੋ ਇਹਨਾਂ ਵਿੱਚ ਮੇਰੇ ਖਿਆਲ ਰਿਸਪੈਕਟ ਨੂੰ ਚੀਜ਼ ਹੀ ਹੈ ਨਹੀਂ।
ਨਾ ਜੀ, ਕੁਛ ਨਹੀਂ ਰਹੀ ਜੀ, ਉਹ ਬਸ ਉਹਨਾਂ ਕੋਲ ਇਹ ਰਹਿ ਗਿਆ ਵੀ ਯਾਰ ਛੱਡ ਯਾਰ, ਇਹ ਤਾਂ ਬੜਾ ਜਾਂ ਛੋਟਾ ਹੈ ਜਾਂ, ਪਰ ਫਿਰ ਵੀ ਪੁਰਾਣੇ ਜਿਹੜੇ ਬੰਦੇ ਆਪਾਂ ਕਿਸੇ ਨੂੰ ਮਿਲਦੇ ਆ, ਚਲੋ ਕੋਈ ਜੂਨੀਅਰ ਕੋਈ ਕੋਈ ਰਹਿ ਗਿਆ ਮੁੰਡਾ ਜਿਹੜਾ ਰਿਸਪੈਕਟ ਕਰਦਾ ਵੀ ਯਾਰ ਇਹ ਮੇਰੇ ਤੋਂ ਸੀਨੀਅਰ ਹੈ।
ਹੂੰ
ਜਿਵੇਂ ਅਸੀਂ ਸਾਨੂੰ ਛਿੰਦਾ ਜੀ ਜਾਂ ਮਾਨਕ ਸਾਹਿਬ ਜਾਂ ਕੋਈ ਵੀ ਸਰਦੂਲ ਭਾਈ ਟੱਕਰਦੀ ਸੀ, ਅਸੀਂ ਐਂ ਗਿੱਟਿਆਂ ਨੂੰ ਥੱਲੇ ਤੱਕ ਪੈਂਦੇ ਸੀ ਪੈਰਾਂ ਦੇ ਵੀ ਨਹੀਂ ਯਾਰ ਜੇ ਬੰਦਾ ਇੰਨਾ ਸੁਰੀਲਾ ਹੈ, ਇੰਨੀ ਮਿਹਨਤ ਕੀਤੀ, ਬੰਦਾ ਆਸ਼ੀਰਵਾਦ ਹੀ ਦੇ ਦੇ ਯਾਰ, ਕੁਛ ਨਾ ਕੁਛ ਤਾਂ ਚਲੋ ਮਿਲੂਗਾ ਹੀ, ਹਨਾ।
ਬਿਲਕੁਲ
ਤੇ ਅੱਜ ਕੱਲ੍ਹ ਤਾਂ ਕਹਿੰਦਾ ਯਾਰ ਬਾਹਰ ਟੱਪਣ ਦੀ ਉਹ ਯਾਰ ਨੰਗ ਆ ਯਾਰ, ਇਹਦਾ ਇਹਦੇ ਪੱਲੇ ਕੀ ਹੈ, ਇੰਨਾ ਇੱਕ ਮਿੰਟ ਲਾਉਂਦੇ ਆ ਜੀ ਬੀਚਿੰਗ ਕਰਨ ਲੱਗੇ ਇੱਕ ਦੂਜੇ ਦੀ ਤਾਂ।
ਮਿਲੂਗਾ ਬਿਲਕੁਲ। ਤੁਸੀਂ ਦੇਖੋ ਪਹਿਲੇ ਜਿਹੜੇ ਕਲਾਕਾਰ ਸੀਗੇ, ਮੈਂ ਕਈ ਵਾਰੀ ਗੱਲ ਸੁਣਦਾ ਨਾ ਮਾਨਕ ਉਹਨਾਂ ਦੀ, ਕਹਿੰਦੇ ਜਦੋਂ ਉਹਨਾਂ ਨੂੰ ਕੋਈ ਸ਼ੋਅ ਬੁੱਕ ਕਰਾਉਂਦੇ ਕਹਿੰਦੇ ਕਿੰਨੀ ਤਰੀਕ ਆ, ਛੇ ਤਰੀਕ, ਛੇ ਹਜ਼ਾਰ ਦੇ ਦਿਓ, ਹਨਾ, ਐਦਾਂ ਪੈਸੇ ਲੈ ਲੈਂਦੇ ਹੁੰਦੇ ਸੀ।
ਹਾਂ ਹਾਂ,
ਅੱਜ ਦੇ ਕਲਾਕਾਰ ਤਾਂ ਅੱਠ ਲੱਖ, ਦਸ ਲੱਖ, ਪੰਦਰਾਂ ਲੱਖ ਤੋਂ ਘੱਟ ਤੁਸੀਂ ਦੱਸੋ ਪਹਿਲਾਂ ਤਾਂ ਤੁਹਾਨੂੰ ਖਰੀਦਿਆ ਜਾਂ ਤੁਹਾਨੂੰ ਗਵਾਉਣਾ ਉਹਨੇ?
ਮੈਂ ਉਹੀ ਤਾਂ ਗੱਲ ਹੈ ਜੀ। ਆ ਮੈਂ ਇੱਕ ਦੋ ਹੁਣ ਅਸੀਂ ਪਿੱਛੇ ਮੇਲੇ ਕੀਤੇ, ਮੈਂ ਪੁੱਛਿਆ ਜੀ ਫਲਾਣੇ ਫਲਾਣੇ ਕਲਾਕਾਰ ਕਿੰਨੇ, ਬਾਈ ਪੱਚੀ ਹਜ਼ਾਰ ਚ, ਬਾਈ ਤੀਹ ਹਜ਼ਾਰ ਚ। ਆਖੇ ਬਾਈ ਇੱਕ ਬਿਜ਼ਨਸ ਕਲਾਸ ਚ ਆਇਆ। ਮੈਂ ਕਿਹਾ ਕਿਉਂ, ਦੂਜੀ ਤੇ ਉਹਨੂੰ ਫੋੜੇ ਹੁੰਦੇ ਸੀ ਵੀ ਬਿਨਾਂ ਗੱਲ ਤੋਂ ਦਸ ਹਜ਼ਾਰ ਡਾਲਰ ਪ੍ਰਮੋਟਰ ਨੂੰ ਤੁਸੀਂ ਚਲੋ ਜੇ ਕਿਸੇ ਨੂੰ ਫਾਇਦਾ ਦੇਣ ਆਏ ਹੋ ਭਾਜੀ, ਉਹ ਤਾਂ ਹੀ ਤੁਹਾਨੂੰ ਚਾਰ ਪੈਸੇ ਗਾਂਹ ਦੇਊਗਾ ਜੇ ਉਹਦੇ ਪੱਲੇ ਚਾਰ ਪੈਣਗੇ ਤਾਂ, ਠੀਕ ਹੈ ਨਾ।
ਜੀ ਪੈਣਗੇ ਤਾਂ
ਚਲੋ ਠੀਕ ਹੈ, ਪੈਸੇ ਲਓ ਤੁਸੀਂ, ਪੈਸੇ ਵੀ ਕਮਾਉਣੇ ਬਹੁਤ ਜ਼ਰੂਰੀ ਹੈ, ਪਰ ਹਰ ਬੰਦੇ ਦੀ ਰੇਂਜ 'ਚ ਰਹਿਣਾ ਵੀ ਬਹੁਤ ਜ਼ਰੂਰੀ ਕਲਾਕਾਰ ਨੂੰ।
ਜ਼ਰੂਰੀ ਹੈ ਜੀ।
ਯਾਰ ਇਹ ਥੋੜਾ ਬੰਦਾ ਵੀ ਅੱਜ ਮੈਂ ਪੰਜਾਹ ਹਜ਼ਾਰ ਡਾਲਰ ਮੰਗ ਲਾ, ਅੱਜ ਮੇਰਾ ਗਾਣਾ ਚੱਲ ਗਿਆ, ਮੈਂ ਕਹਾਂ ਜੀ ਅੱਜ ਤਾਂ ਮੇਰਾ ਪੱਚੀ ਹਜ਼ਾਰ ਡਾਲਰ ਹੋ ਗਿਆ, ਪਰ ਜਿਨ੍ਹਾਂ ਨੇ ਮੈਨੂੰ ਦਸ ਹਜ਼ਾਰ ਵਾਲਿਆਂ ਨੇ ਸੁਣਨਾ ਯਾਰ, ਉਹਨਾਂ ਦੀ ਤਾਂ ਤਮੰਨਾ ਹੀ ਰਹਿ ਜੂਗੀ।
ਹੂੰ ਤਮੰਨਾ ਹੈ ਜੀ, ਬਿਲਕੁਲ
ਹਾਂ, ਦੇਖੋ ਕੈਨੇਡਾ ਦੇ ਵਿੱਚ ਭੱਟੀ ਸਾਹਿਬ ਪੂਰੀ ਦਿਹਾੜੀ ਕਰੀਏ ਤਾਂ ਤਿੰਨ ਸੌ ਜਾਂ ਚਾਰ ਸੌ ਡਾਲਰ ਬਣਦਾ ਹੈ।
ਡਾਲਰ ਬਣਦਾ, ਬਿਲਕੁਲ
ਜੇ ਤੁਹਾਨੂੰ ਬੰਦਾ ਪੰਜ ਹਜ਼ਾਰ ਵੀ ਦੇ ਰਿਹਾ ਨਾ ਦੋ ਘੰਟਿਆਂ ਦਾ, ਘੰਟੇ ਦਾ, ਦੋ ਘੰਟੇ ਵੈਸੇ ਕੋਈ ਲਵਾਉਂਦਾ ਨਹੀਂ, ਤੇ ਭੱਟੀ ਸਾਹਿਬ ਆਪਣਾ ਕੋਈ ਵੱਡਾ ਪੈਟਰੋਲ ਨਹੀਂ ਬਚਦਾ, ਫੇਰ ਵੀ ਆਪਾਂ ਘਰੇ ਕੁਝ ਲੈ ਕੇ ਆਉਂਦੇ ਹਾਂ।
ਜੀ, ਲਾਉਂਦਾ ਨਹੀਂ ਬਿਲਕੁਲ, ਲੈ ਕੇ ਆਉਂਦੇ ਆ।
ਹਾਂ
ਸੋ ਮੈਂ ਦੇਖੋ ਜਿਹੜੀ ਬਿਜ਼ਨਸ ਕਲਾਸ ਦੀ ਟਿਕਟ ਕਲਾਕਾਰਾਂ ਨੇ ਬੜਾ ਜਿਹੜਾ ਹਊਆ ਬਣਾਇਆ, ਅੱਜ ਕੱਲ੍ਹ ਤਾਂ ਫਸਟ ਕਲਾਸ ਹੀ ਮੰਗਦੇ ਆ, ਉਹ ਵੀ ਕਹਿਣਗੇ ਇਮੀਰੇਟਸ ਦੇ ਵਿੱਚ ਆਉਣਾ ਸੀ, ਹੋਰ ਕਿਸੇ 'ਚ ਆਉਣਾ ਨਹੀਂ ਆ।
ਹਾਂ ਹਾਂ ਬਿਲਕੁਲ ਜੀ।
ਸੋ ਜਦੋਂ ਆਪ ਕਿਤੇ ਜਾਣਾ ਪਏ ਫੇਰ ਫੇਰ ਇਕੋਨਮੀ ਜਾਂਦੇ ਨੇ।
ਫਿਰ ਇਕੋਨਮੀ ਜਾਂਦੇ ਨੇ ਜੀ, ਤੇ ਘਰੇ ਮੁੰਜ ਦੇ ਮੰਜੇ ਤੇ ਪੈਂਦੇ ਆ ਜੀ, ਐਵੇਂ ਡਰਾਮਾ ਕਰਦੇ ਆ ਜੀ ਸਾਰੀ, ਫਰਾਟੇ ਥੱਲੇ ਪਏ ਹੁੰਦੇ ਆ ਕਈ ਤਾਂ।
ਹਾਂ ਬਿਲਕੁਲ ਗਲਤ।
ਹਾਂ
ਜਾਣੀ ਕਿ ਤੁਸੀਂ ਕਈ ਵਾਰੀ ਤਾਂ ਪ੍ਰਮੋਟਰਾਂ ਨੂੰ ਅਸੀਂ ਕਹਿੰਦੇ ਹਾਂ ਜੇ ਸਾਨੂੰ ਨਹੀਂ ਸੱਦ ਲਿਆ ਤਾਂ ਚਰੂੜੇ ਲਾਓ ਬਈ, ਮੁੜ ਕੇ ਸ਼ੋਅ ਕਰਾਉਣ ਜੋਗੇ ਕਈ ਪ੍ਰਮੋਟਰ ਤਾਂ ਰਹੇ ਵੀ ਨਹੀਂ ਆ।
ਹਾਂ ਬਿਲਕੁਲ।
ਸੋ ਠੀਕ ਆ, ਜਿਹੜਾ ਤੁਹਾਡਾ ਬਣਦਾ ਉਹ ਹੱਕ ਤੁਸੀਂ ਲਓ। ਸੋ ਬਰਾੜ ਸਾਹਿਬ, ਤੁਹਾਡਾ ਹੁਣ ਨਵਾਂ ਗਾਣਾ ਜਿਹੜਾ ਇੱਕ ਆ ਰਿਹਾ ਉਹਦੇ ਬਾਰੇ ਆਪਾਂ ਗੱਲ ਕਰੀਏ, ਫੋੜ ਦਾ ਪਿੱਕਾ ਬੜਾ ਅੱਜ ਕੱਲ੍ਹ ਚਰਚਾ ਵਿੱਚ ਹੈ।
ਹਾਂਜੀ ਭੱਟੀ ਸਾਹਿਬ, ਸੰਗਦਿਲ ਬਾਈ ਦਾ ਲਿਖਿਆ ਹੋਇਆ ਗਾਣਾ ਹੈ, ਤੇ ਗਾਣਾ ਅਸੀਂ ਬਸ ਬੈਠਿਆਂ ਨੇ ਇਦਾਂ ਹੀ ਤਿਆਰ ਕਰ ਲਿਆ ਜੀ।
ਹੂੰ
ਕਿਸੇ ਮਿੱਤਰ ਦੇ ਘਰੇ ਗਏ ਸੀ ਤੇ ਉਹਦਾ ਰਾਤ ਨੂੰ ਫੋੜ ਦਾ ਪਿੱਕਾ ਚੋਰੀ ਹੋ ਗਿਆ ਜੀ, ਤੇ ਉੱਤੇ ਬੈਠਿਆਂ ਨੇ ਗਾਣਾ ਜਿਵੇਂ ਮੈਨੂੰ ਸੰਗਦਿਲ ਬਾਈ ਨੇ ਦੱਸਿਆ ਵੀ ਇਦਾਂ ਇਦਾਂ ਕਰਕੇ ਉਹ ਵੀਡੀਓ 'ਚ ਦੇਖਿਆ, ਉਹ ਕਹਿੰਦਾ ਯਾਰ ਆਹ ਕੁੜੀ ਜਾਂਦੀ, ਕਹਿੰਦਾ ਯਾਰ ਇਹ ਇਦਾਂ ਦਾ, ਬਸ ਕਹਿਣਾ ਮਤਲਬ ਗੱਲ ਚੋਂ ਗੱਲ ਤੇ ਆ ਗਈ।
ਹੂੰ ਹੂੰ
ਉਹਨਾਂ ਨੇ ਮੈਨੂੰ ਗਾ ਕੇ ਸੁਣਾਇਆ, ਤੇ ਮੈਂ ਕਿਹਾ ਬਾਈ ਯਾਰ ਗਾਣਾ ਤਾਂ ਬੜਾ ਵਧੀਆ, ਆਪਾਂ ਰਿਕਾਰਡ ਕਰਦੇ ਆਂ। ਉਹ ਭੱਟੀ ਸਾਹਿਬ ਗੱਲ ਤੋਂ ਗੱਲ ਇਦਾਂ ਦੀ ਆ ਗਈ ਵੀ ਜਿੱਦਾਂ ਕੈਨੇਡਾ, ਇੰਗਲੈਂਡ, ਅਮਰੀਕਾ ਆਪਣੇ ਹੁੰਦਾ ਬੇਸਮੈਂਟ ਦੇ। ਅੱਜ ਕੱਲ੍ਹ ਦੇਖੋ ਮੈਂ ਸਾਰਿਆਂ ਨੂੰ ਮਾੜੇ ਨਹੀਂ ਕਹਿੰਦਾ, ਹਰ ਬੰਦਾ ਕੁੜੀਆਂ ਚਿੜੀਆਂ ਰਹਿੰਦੀਆਂ, ਸਟੂਡੈਂਟ ਰਹਿੰਦੇ ਨੇ ਜੀ, ਓਨਰ ਹਰੇਕ ਹੀ ਬੰਦਾ, ਸਾਰੇ ਇੱਕੋ ਜਿਹੇ ਨਹੀਂ, ਕਈ ਬੰਦੇ ਥੋੜਾ ਜਿਹਾ ਉਦਾਂ ਦੇ ਹੁੰਦੇ ਆ, ਕੋਈ ਗਵਾਂਢਣਾ ਵੀ ਇਦਾਂ ਦੀਆਂ ਹੁੰਦੀਆਂ।
ਨਾ, ਬਿਲਕੁਲ, ਕਈ ਚੰਗੇ ਵੀ ਬਹੁਤ ਨੇ ਜੀ।
ਉਹਦੇ ਦੇ ਆਧਾਰ ਤੇ ਗਾਣਾ ਲਿਖਿਆ ਜੀ, ਜਿਹੜਾ ਕਿ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਭੱਟੀ ਸਾਹਿਬ।
ਸੋ ਉਹਦੇ ਦੋ ਬੋਲ ਹੋ ਜਾਣ।
ਹਾਂਜੀ ਬਿਲਕੁਲ ਜੀ। ਕਦੇ ਟਿਮ ਹੋਟਨ ਜਾਂ ਮੈਕਡੀ ਤੇ ਆਪਾਂ ਮਿਲਿਆ ਕਰਾਂਗੇ ਅੱਗੇ ਤੋਂ, ਕਿਉਂ ਘਰੇ ਬੁਲਾਉਣੋਂ ਡਰਦੀ ਐ ਨੀ ਕੀ ਖਤਰਾ ਸੱਜੇ ਖੱਬੇ ਤੋਂ। ਮੇਰੇ ਬੇਸਮੈਂਟ ਦੇ ਓਨਰ ਨੂੰ ਜਿਵੇਂ ਨਾਗ ਦਮੂਹਾ ਲੜ ਜਾਂਦਾ, ਜਦ ਫੋੜਦਾ ਪਿੱਕਾ ਯਾਰਾਂ ਦਾ ਨੀ ਤੇਰੇ ਆਣ ਦਰਾਂ ਤੇ ਖੜ ਜਾਂਦਾ, ਤੇਰੇ ਆਣ ਗਰਾਜ ਦੇ ਮੂਹਰੇ ਨੀ ਯਾਰਾਂ ਦਾ ਪਿੱਕਾ ਖੜ ਜਾਂਦਾ।
ਸੋ ਬਰਾੜ ਸਾਹਿਬ, ਦੇਰ ਆਏ ਦਰੁਸਤ ਆਏ, ਕਹਿੰਦੇ ਜਿੱਦਾਂ ਹੁਣ ਤੁਸੀਂ ਪੂਰਾ ਇੱਕ ਕਹਿੰਦੇ ਤਿਆਰੀ ਨਾਲ ਆਏ ਹੋ, ਸੋ ਬੈਕ ਟੂ ਬੈਕ ਗਾਣੇ ਆ ਰਹੇ ਨੇ।
ਹਾਂ ਪੂਰੀ ਪੂਰੇ ਬੈਕ ਟੂ ਬੈਕ ਜੀ। ਆਪਣੇ ਕੋਲੇ ਬਾਈ ਗਾਣੇ ਤਿਆਰ ਨੇ ਭੱਟੀ ਸਾਹਿਬ, ਤੇ ਚਾਰ ਗਾਣਿਆਂ ਦਾ ਵੀਡੀਓ ਵੀ ਤਿਆਰ ਹੈ।
ਹੂੰ
ਤੇ ਰੱਬ ਸੁੱਖ ਰੱਖੇ ਜੀ, ਬਸ ਇਦਾਂ ਹੀ ਚਾਹਣ ਵਾਲੇ ਪਿਆਰ ਕਰੀ ਜਾਣ ਤੇ ਆਪਾਂ ਹਰ ਮਹੀਨੇ ਇੱਕ ਗਾਣਾ ਛੱਡ ਦਿਆ ਕਰਾਂਗੇ ਜੀ।
ਬਰਾੜ ਸਾਹਿਬ, ਉਹ ਕਿੱਸਾ ਮੈਂ ਤੁਹਾਨੂੰ ਤੁਹਾਨੂੰ ਜਾਣਨਾ ਚਾਹੂੰਗਾ ਜਿਹੜਾ ਸਿੱਧੂ ਮੂਸੇਵਾਲੇ ਨੇ ਕਹਿੰਦੇ ਇੱਕ ਸਟੇਜ ਤੁਸੀਂ ਸਾਂਝੀ ਕੀਤੀ ਸੀ।
ਹਾਂਜੀ ਹਾਂਜੀ, ਉਹ ਸਾਡਾ ਬੜੀਆਂ ਜਿਹੜੀ ਸਾਡੇ ਜਿੱਥੇ ਇੱਕ ਮੇਰੇ ਸੱਟ ਲੱਗੀ ਸੀ ਸਟੇਜ ਤੇ, ਉਹ ਸਿੱਧੂ ਮੂਸੇ ਵਾਲੇ ਦਾ ਤੇ ਮੈਂ ਤੇ ਗੁਰਲੇਜ ਅਖਤਰ ਅਸੀਂ ਸਾਡਾ ਪ੍ਰੋਗਰਾਮ ਸੀਗਾ ਜੀ।
ਜੀ
ਤੇ ਉਹ ਵੀ ਬੜਾ ਬੀਬਾ ਬੰਦਾ ਸੀ ਜੀ। ਉਹ ਦੇਖੋ ਉਹ ਕਲਾਕਾਰ ਦੀ ਰਿਸਪੈਕਟ ਕਰਦਾ ਸੀ ਜਿਹਨੂੰ ਜੋ ਕਰਦਾ ਸੀ।
ਬਿਲਕੁਲ ਕਰਦਾ ਸੀ।
ਉਹਨੇ ਮੈਨੂੰ ਕਿਹਾ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਜੀ, ਝੁੱਕ ਕੇ ਬਾਈ ਜੀ ਤੁਹਾਡੇ ਬੜੇ ਗਾਣੇ ਸੁਣੇ ਜੀ, ਏਦਾਂ ਪਿਆਰ ਨਾਲ ਰਿਸਪੈਕਟ। ਮੈਂ ਕਿਹਾ ਯਾਰ ਚਲੋ thank you ਬਾਈ ਬਹੁਤ।
ਹੂੰ
ਨਹੀਂ ਨਹੀਂ ਬਾਈ ਜੀ ਤੁਸੀਂ ਗਾਓ ਜੀ ਪਹਿਲਾਂ, ਹਨਾ।
ਹੂੰ
ਉਹ ਜਦੋਂ ਉਹਨੂੰ ਪਤਾ ਲੱਗਿਆ ਬਾਅਦ ਚ ਬਾਈ ਜੀ ਵੀ ਬਾਈ ਦੇ ਸੱਟ ਵੱਜ ਗਈ ਉਹ ਸਟੇਜ ਤੋਂ, ਉਹਨੂੰ ਉਦੋਂ ਨਹੀਂ ਪਤਾ ਲੱਗਿਆ ਪ੍ਰੋਗਰਾਮ ਤੋਂ, ਕਿਉਂਕਿ ਆਪਾਂ ਨੂੰ ਡਿੱਗ ਪਏ, ਆਪਾਂ ਮਾੜਾ ਜਿਹੀ ਪ੍ਰੋਬਲਮ ਹੋਈ, ਆਪਾਂ ਤੱਤੇ ਘਰ ਘਰੇ ਚੱਲ ਗਏ ਹਨਾ।
ਹੂੰ ਹੂੰ ਤੱਤੇ ਘਰ ਨਹੀਂ ਪਤਾ ਲੱਗਦਾ।
ਉਹ ਲੱਤ 'ਚ ਪੇਨ ਹੋਇਆ ਬਾਅਦ 'ਚ, ਖੜੀਆਂ ਲੱਤਾਂ ਦਾ ਬਾਅਦ 'ਚ ਆ ਕੇ।
ਹੂੰ ਹੂੰ
ਫਿਰ ਉਹਨੂੰ ਜਦੋਂ ਪਤਾ ਲੱਗਿਆ ਡੈਥ ਤੋਂ ਭਾਜੀ ਇੱਕ ਮਹੀਨਾ ਪਹਿਲਾਂ ਮੈਨੂੰ ਕਾਲ ਆਉਂਦੀ ਹੈ ਵੀ ਬਾਈ ਆਪਾਂ ਤੇਰੇ ਕੋਲੇ ਰਹਿਣਾ ਪੰਜ ਦਿਨ ਤੇ ਆਪਣੇ ਹੁਣ ਆਲ ਕੈਨੇਡਾ 'ਚ ਸ਼ੋਅ ਨੇ।
ਸ਼ੋ ਨੇ।
ਤੇ ਕਹਿੰਦਾ ਬਾਈ ਐਤਕੀ ਜੱਟਾ ਤੇਰਾ ਲਾਂਭਾ ਲਾ ਕੇ ਜਾਣਾ ਦਾ ਵੀ ਆਪਣੀ ਸਟੇਜ ਤੇ ਸੱਟ ਵੱਜੀ ਦਾ ਰੜਕਦਾ ਦਾ, ਮੈਂ ਆਪਾਂ ਧਿਆਨ ਤਕੜਾ ਹੋ ਜਾ ਮੈਨੂੰ ਇਹਦਾ। ਤੇ ਬੰਦਾ ਚਲੋ ਭਾਜੀ ਨਹੀਂ ਰਿਹਾ ਵਿਚਾਰਾ।
ਦੇਖੋ, ਬਹੁਤ ਸਾਰੇ ਕਲਾਕਾਰ, ਜਸਵਿੰਦਰ ਬਰਾੜ ਲੈ ਲਓ, ਜਿਹੜੇ ਆ ਜਿਹੜਾ ਆਪਾਂ ਇੱਕ ਹੋਰ ਕਲਾਕਾਰ ਆ ਜਿਹੜਾ ਬਲਕਾਰ ਖਿਲਾ ਲੈ ਲਓ, ਜਿਹੜੇ ਬਿਲਕੁਲ ਹੀ ਖਤਮ ਹੋ ਗਏ ਸੀ।
ਬਲਕਾਰ ਅਣਖੀਲਾ, ਆ ਨਵੇਂ ਮੁੰਡੇ ਬੜੇ ਆ, ਗੁਲਾਬ ਸਿੱਧੂ ਲਾ ਲਓ, ਹੋਰ ਲਾ ਲਓ, ਉਹਦੇ ਚਲਾਏ ਹੋਏ ਨੇ।
ਹਾਂ, ਉਹ ਉਹਦੇ ਉਹਦੇ ਚਲਾਏ ਹੋਏ ਨੇ। ਸੋ ਇੱਕ ਨੌ ਲੈਣ ਦੇ ਨਾਲ ਦੁਬਾਰਾ ਉਹਨੂੰ ਰੋਟੀ 'ਚ ਪੈ ਗਿਆ ਹੈ ਨਾ।
ਹਾਂ
ਸੋ ਖਾੜਾ ਲਵਾਉਣਾ ਸੀ ਕਹਿੰਦਾ ਆਪਣੇ ਵਿਆਹ ਦੇ ਉੱਤੇ, ਉਹ ਆਪਣੇ ਉਹ ਕਲਾਕਾਰ ਦਾ ਲਾਭ ਹੀ ਦਾ।
ਲਾਭ ਹੀਰੇ ਦਾ ਦੇਖ ਕਿੱਥੋਂ ਚਲਾ ਤਾ ਕਿੱਥੋਂ ਤੱਕ।
ਦੇਖੋ, ਇੱਕ ਨੌ ਲੈਣ ਕਿੱਥੇ ਤੱਕ ਚਲਾਤਾ, ਅੱਜ ਫੇਰ ਉਹ ਹਰੇ ਹੋ ਗਏ ਨੇ। ਸੋ ਉਸ ਕਲਾਕਾਰ ਦੇ ਦੇਖੋ, ਕਿਸੇ ਦੀ ਜਾਨ ਲੈਣੀ ਮੈਂ ਅੱਗੇ ਵੀ ਕਹਿੰਦਾ ਬਹੁਤ ਮਾੜੀ ਗੱਲ ਆ।
ਹਾਂ ਬਿਲਕੁਲ,
ਤੁਹਾਡੀ ਰੰਜਿਸ਼ ਹੈਗੀ ਆ ਤਗੜੇ ਦਾ ਜਿਹੜੀ ਆ ਬੈਠ ਕੇ ਗੱਲ ਕਰ ਲੈਣੀ ਚਾਹੀਦੀ।
ਚਲੋ ਜੇ ਹੈਗੀ ਵੀ ਤਾਂ ਭਾਜੀ ਲੱਤ ਬਾਂਹ ਤੋੜ ਦਿਓ, ਪਰ ਜਾਨੋਂ ਤਾਂ ਨਾ ਮਾਰੋ।
ਕਿਸੇ ਦਾ ਪੁੱਤ ਕਾਹਨੂੰ ਮਾਰਨਾ, ਕਿਸੇ ਦਾ ਪੁੱਤ ਨਹੀਂ ਮਾਰਨਾ।
ਹਾਂ ਮਾਂ ਪਿਓ ਦੀਆਂ ਅੱਖਾਂ ਦੇ ਮੂਹਰੇ ਤਾਂ ਰਵੇ ਨਾ ਬੰਦਾ ਭਾਜੀ।
ਬਿਲਕੁਲ। ਅੱਜ ਉਹਦਾ ਜਨਮ ਦਿਨ ਵੀ ਸੀਗਾ, ਸੋ ਬਹੁਤ ਸਾਰੇ ਲੋਕ ਉਹਨਾਂ ਦੇ ਘਰ ਕੇਕ ਲੈ ਕੇ ਗਏ, ਪਰ ਉਹਨਾਂ ਦੇ ਫਾਦਰ ਨੇ ਕਿਹਾ ਵੀ ਤੁਸੀਂ ਇੰਨੇ ਕੇਕ ਲੈ ਕੇ ਨਾ ਆਓ, ਇਹਦੇ ਬੱਟੇ ਤੁਸੀਂ ਹੈ ਨਾ ਮੈਨੂੰ ਜੁੱਤੀਆਂ ਲਿਆ ਦਿਓ, ਮੈਂ ਗਰੀਬਾਂ ਨੂੰ ਵੰਡ ਦੇਵਾਂ, ਵੀ ਕਿਸੇ ਦੇ ਉਹ ਕੰਮ ਆ ਜਾਵੇ ਕਿਸੇ।
ਹਾਂ ਬਿਲਕੁਲ, ਕਿਆ ਬਾਤ ਹੈ, ਕਿਆ ਬਾਤ ਹੈ। ਹਾਂ ਬਿਲਕੁਲ ਜੀ ਬਿਲਕੁਲ।
ਸੋ ਲਾਸਟ ਵਿੱਚ ਸਾਡੇ ਸਰੋਤਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਸਰੋਤਿਆਂ ਨੂੰ ਇਹੀ ਕਹਿਣਾ ਚਾਹੁੰਦੇ, ਵੈਸੇ ਤਾਂ ਆਪਾਂ ਬਹੁਤ ਛੋਟੇ ਹਾਂ ਕਿਉਂਕਿ ਸਰੋਤੇ ਅੱਜ ਕੱਲ੍ਹ ਭੱਟੀ ਸਾਹਿਬ ਬਹੁਤ ਸਮਝਦਾਰ ਨੇ, ਕਮੈਂਟਾਂ ਦੇ ਵਿੱਚ ਬੜੀ ਛੇਤੀ ਪ੍ਰਸ਼ਾਦ ਦੇਣ ਲੱਗ ਜਾਂਦੇ ਨੇ, ਗੱਲ ਨੂੰ ਸਮਝਦੇ ਹੈ ਨਹੀਂ, ਬੜੇ ਬੜੀ ਬੜੀ ਛੇਤੀ ਨਾਲ ਦੀ ਨਾਲ ਹੀ ਦੇ ਦਿੰਦੇ ਆ ਜੀ ਅਵਾਰਡ ਉਸੇ ਟਾਈਮ ਹੀ।
ਸਮਝਦਾਰ ਨੇ, ਸਰਟੀਫਿਕੇਟ ਬਹੁਤ ਛੇਤੀ ਵੰਡਣ ਲੱਗ ਪੈਂਦੇ ਨੇ ਜੀ।
ਤੇ ਕਹਿਣ ਦਾ ਮਤਲਬ ਵੀ ਮੈਂ ਤਾਂ ਇਹੀ ਕਹੂੰਗਾ ਵੀ ਚੰਗਾ ਕੰਮ ਕਰੋ, ਤੇ ਨੇਕੀ ਕਰੋ ਫੇਰ ਵੀ ਜਾਣਾ ਕੁਛ ਨਹੀਂ, ਕਹਿਣ ਦਾ ਮਤਲਬ ਖਾਲੀ ਹੱਥ ਆਏ ਆ ਤੇ ਖਾਲੀ ਜਾਣਾ ਜੀ। ਜਿੰਨਾ ਮਰਜ਼ੀ ਬੰਦਾ ਤਰਲੇ ਕਰ ਲੇ, ਭੱਜ ਭੁੱਜ ਲਵੇ। ਸਭ ਤੋਂ ਵੱਡੀ ਸੇਵਾ ਆਪਦੇ ਮਾਂ-ਬਾਪ ਦੀ ਭਾਈ, ਜੇ ਉਹਨਾਂ ਦੀ ਰਾਖੀ ਕਰ ਲਓਗੇ, ਉਹਨਾਂ ਦਾ ਆਸ਼ੀਰਵਾਦ ਤੜਕੇ ਲਾਉਂਗੇ, ਸਭ ਤੋਂ ਵੱਡਾ ਮੰਦਰ, ਮਸਜਿਦ, ਗੁਰਦੁਆਰਾ ਉਹੀ ਹੈ।
ਬਿਲਕੁਲ ਉਹੀ ਆ।
ਤੇ ਬਾਕੀ ਗਾਉਣ ਵਜਾਉਣ ਤੇ ਇਹ ਤਾਂ ਸਾਰੀਆਂ ਚੀਜ਼ਾਂ ਦੁਨੀਆ ਦੇ ਨਾਲ ਚੱਲਦੀਆਂ ਹੀ ਰਹਿਣੀਆਂ ਭਾਜੀ, ਕਿਸੇ ਨੇ ਹਿੱਟ, ਕਿਸੇ ਨੇ ਫਲੋਪ। ਤੇ ਸਭ ਤੋਂ ਵੱਧ ਤਾਂ ਐ ਵੀ ਜੇ ਤੁਸੀਂ ਕਿਸੇ ਦੀ ਵੱਡੇ ਦੀ ਰਿਸਪੈਕਟ ਕਰੋਗੇ, ਕਿਸੇ ਦੀ, ਜੇ ਕਹਿਣ ਦਾ ਮਤਲਬ ਜਿੰਨਾ ਕੁ ਕਰੋਗੇ ਤੇ ਓਨਾ ਕੁ ਪਾਉਂਗੇ ਜੀ।
ਉਹਨਾਂ ਕੁ ਪਾਉਂਗਾ।
ਜੀ
ਮੈਂ ਬਰਾੜ ਸਾਹਿਬ ਕਹਿੰਦਾ ਹੁੰਦਾ ਨਾ, ਜਦੋਂ ਤੁਸੀਂ ਇਹ ਨਾ ਕਮੈਂਟ ਲਿਖਣ ਲੱਗ ਪੈਂਦੇ ਹੋ, ਜੋ ਮੂੰਹ ਆਇਆ, ਇਹਨੂੰ ਮੈਂ ਕਹਿੰਦਾ ਕਿਸੇ ਵੀ ਚੀਜ਼ ਨੂੰ ਨਾ ਐਂਟਰਟੇਨਮੈਂਟ ਤੱਕ ਸੀਮਿਤ ਰੱਖਿਆ ਪਹਿਲੀ ਗੱਲ।
ਜੀ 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 ਜੀ
ਦੂਜੀ ਗੱਲ, ਤੁਸੀਂ ਕਿਸੇ ਦਾ ਕਸੂਰ ਕਿਸੇ ਦਾ ਹੁੰਦਾ, ਉਹਦੀ ਮਾਂ ਭੈਣ ਫਿਰ ਉਹਦਾ ਗਾਲਾਂ ਕੱਢਣ ਆਪਣੇ, ਯਾਰ ਤੁਸੀਂ ਫਿਰ ਤੁਹਾਡੀ ਤਾਂ ਜ਼ਬਾਨ ਆਪੇ ਗੰਦੀ ਆ, ਤੁਸੀਂ ਦੂਜੇ ਨੂੰ ਕੀ ਕਹੋਗੇ?
ਉਹਦੀ ਫੈਮਿਲੀ ਤਾਂ, ਹਾਂ ਬਿਲਕੁਲ ਜੀ, ਬਿਲਕੁਲ ਗੰਦੀ, ਬਿਲਕੁਲ ਜੀ ਬਿਲਕੁਲ।
ਸੋ ਇਹ ਚੀਜ਼ਾਂ ਨੂੰ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਅਸੀਂ ਕਮੈਂਟ ਕਰਨ ਤੋਂ ਪਹਿਲਾਂ ਉਹਦੇ ਬੱਚੇ ਵੀ ਪੜ੍ਹਦੇ ਹੋਣਗੇ, ਉਹਦੀ ਧੀ ਵੀ ਪੜ੍ਹਦੀ, ਉਹਦੀ ਮਾਂ ਵੀ ਕਿਤੇ ਪੜ੍ਹਦੀ ਹੋਊਗੀ, ਇਹ ਸੋਚਿਆ ਕਰੋ ਜੇ ਤੁਹਾਡੇ ਨਾਲ ਇਹ ਚੀਜ਼ ਹੋਵੇ ਤਾਂ ਤੁਹਾਨੂੰ ਕਿੱਦਾਂ ਫੀਲ ਹੋਵੇ।
ਨਹੀਂ, ਜਿਹੜੇ ਲਿਖਦੇ ਆ ਉਹਨਾਂ ਦੇ ਘਰੇ ਕਿਹੜਾ ਮਾਂ ਭੈਣ ਹੈ ਨਹੀਂ ਜੀ।
ਮੈਂ ਉਹੀ ਕਹਿੰਦਾ ਵੀ ਤੁਸੀਂ ਤੁਹਾਡੇ ਕਿੱਦਾਂ ਹੋਵੇ ਤਾਂ ਤੁਹਾਨੂੰ ਕਿੱਦਾਂ ਫੀਲ ਹੋਵੇ।
ਹਾਂ, ਹੁਣ ਮੇਰਾ ਗਾਣਾ ਆਇਆ ਭੱਟੀ ਸਾਹਿਬ, ਮੈਂ ਫੇਸਬੁੱਕ ਤੇ ਪਾਇਆ, ਆਖੇ ਪਾ ਲਓ ਜੀ ਰੱਸੇ ਸੰਗਲ ਬੰਨ ਲਓ, ਕਿ ਬੈਠਕਾ ਖੁੱਲ ਗਿਆ।
ਹੂੰ ਹੂੰ
ਮੈਂ ਕਿਹਾ ਚਲੋ ਠੀਕ ਹੈ, ਉਹ ਨਾਲ ਵਾਈਫ ਹੈ, ਚਲੋ ਤੁਹਾਡਾ ਸਰੀਰ ਥੋੜਾ ਦੋਨਾਂ ਦਾ ਭਾਰਾ ਜਿਹਾ, ਇਹਨੂੰ ਕਿੱਥੋਂ ਲਿਆਂਦਾ ਜੀ, ਇਹਨੂੰ ਵਿਚਾਰੀ ਨੂੰ ਐ ਨਹੀਂ ਆਉਣੀ, ਇਹਨੂੰ ਖੁੱਲ ਕੇ ਨਹੀਂ ਆਉਣੀ, ਲੈ ਇਹਨੂੰ ਐ ਕਰ ਵੀ ਜਸ ਵੀ ਬਦਤਮੀਜ਼ੀਆਂ ਗੱਲਾਂ, ਕੋਈ ਬੰਦਿਆਂ ਵਾਲੀ ਗੱਲਾਂ, ਚੀਪ ਗੱਲਾਂ ਹੁੰਦੀਆਂ ਜੀ।
ਇਹ ਮੈਂ ਕਹਿੰਦਾ ਜਾਂ ਤਾਂ ਸਾਡੇ ਵਿੱਚ ਨਾ ਜਿਹੜੀ ਨੈਗੇਟਿਵਿਟੀ ਕੁੱਟ-ਕੁੱਟ ਕੇ ਭਰ ਗਈ ਆ, ਪਰ ਸਾਡੇ ਵਿੱਚ ਸਮਝ ਹੈ ਹੀ ਨਹੀਂ ਆ।
ਹਾਂ, ਭਰੀ ਹੋਈ ਹੈ ਬਿਲਕੁਲ।
ਅਸੀਂ ਇਹ ਚੀਜ਼ਾਂ ਨੂੰ ਸਮਝੀਏ, ਕਿਸੇ ਦੀ ਧੀ ਭੈਣ ਦੇ ਉੱਤੇ ਕਮੈਂਟ ਕਰਨ ਤੋਂ ਪਹਿਲਾਂ ਆਪਣੀ ਭੈਣ ਵੱਲ ਵੀ ਸਾਨੂੰ ਦੇਖਣਾ ਚਾਹੀਦਾ। ਸਾਡੇ ਘਰ ਵੀ ਧੀਆਂ ਭੈਣਾਂ ਆ, ਜੇ ਉਹ 'ਤੇ ਕੋਈ ਕਮੈਂਟ ਕਰੇ ਤਾਂ ਸਾਨੂੰ ਕਿੱਦਾਂ ਫੀਲ ਹੋਵੇ। ਸੋ ਇਹੋ ਜਿਹੀਆਂ ਚੀਜ਼ਾਂ ਨੂੰ ਗੁਰੇਜ਼ ਕਰੋ, ਪੋਜ਼ਿਟਿਵ ਸੋਚੋ, ਰਿਸਪੈਕਟ ਕਰੋ ਤੇ ਰਿਸਪੈਕਟ ਕਰਾਓ। ਬਰਾੜ ਸਾਹਿਬ, ਤੁਹਾਡਾ ਤੁਸੀਂ ਸਾਡੇ Window Punjab TV ਦੇ ਸਟੂਡੀਓ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ,
Thank you Bhatti ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਬਾਬਾ ਮਿਹਰ ਕਰੇ ਬਸ ਇਦਾਂ ਹੀ ਹੁਣ ਚੱਲ ਸੋ ਚੱਲ ਕੰਮ ਚੱਲਦਾ ਰਹੇ ਤੇ ਆਪਾਂ ਇਦਾਂ ਹੀ ਇੰਟਰਵਿਊ ਕਰਦੇ ਰਹੀਏ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਜੀ।
ਬਹੁਤ ਬਹੁਤ ਧੰਨਵਾਦ।